ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਹਨੀ ਕੰਬ ਡਿਜ਼ਾਈਨ ਲੈ ਕੇ ਆਈ ਹਾਂ। ਵੈਸੇ ਅੱਗੇ ਵੀ ਮੈਂ ਆਪਣੇ ਚੈਨਲ ਤੇ ਕਈ ਤਰੀਕਿਆਂ ਨਾਲ ਤੁਹਾਨੂੰ ਇਹ ਬਣਾਉਣਾ ਦੱਸ ਚੁੱਕੀ ਹਾਂ, ਪਰ ਜਿਹੜਾ ਅੱਜ ਦਾ ਤਰੀਕਾ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਬਣਾਉਣਾ ਦੱਸਿਆ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਠੀਕ ਹੈ। ਬਹੁਤ ਹੀ ਸੌਫਟ ਸੌਫਟ ਡਿਜ਼ਾਈਨ ਬਣਦਾ ਇਸ ਤਰ੍ਹਾਂ, ਕਿਉਂਕਿ ਇਹ ਦੂਹਰਾ ਡਿਜ਼ਾਈਨ ਬਣਦਾ, ਉਲਟੇ ਪਾਸੇ ਤੋਂ ਵੀ ਇਹਦੀ ਬੁਣਾਈ ਹੁੰਦੀ ਹੈ ਤੇ ਸਿੱਧੇ ਪਾਸੇ ਤੋਂ ਵੀ ਬੁਣਾਈ ਹੁੰਦੀ ਹੈ। ਚਾਰ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਆਪਾਂ ਔਡ ਨੰਬਰ ਵਿੱਚ ਕੁੰਡੇ ਲੈਣੇ ਆ, ਮਤਲਬ ਜੋਟੇ ਦੇ ਹਿਸਾਬ ਨਾਲ ਆਪਾਂ ਕੁੰਡੇ ਨਹੀਂ ਲੈਣੇ। ਆਪਾਂ ਕੁੰਡੇ ਜਿਵੇਂ ਇਸ ਤਰ੍ਹਾਂ ਲਵਾਂਗੇ 11, 13, 15, 18, 21 ਇਸ ਤਰ੍ਹਾਂ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ ਤੇ ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ ਨਵੇਂ-ਨਵੇਂ ਤੇ ਸੋਹਣੇ-ਸੋਹਣੇ ਡਿਜ਼ਾਈਨ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ, ਹਰੇਕ ਕਲਰ ਵਿੱਚ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਲੱਗਦਾ ਹੈ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਹੋ ਜਿਹੀ ਤੁਹਾਡੀ ਪੱਛਮ ਹੋਊਗੀ ਉਸੇ ਅਨੁਸਾਰ ਤੁਸੀਂ ਸਲਾਈਆਂ ਲੈਣੀਆਂ, ਠੀਕ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਤੁਸੀਂ ਨੀਚੇ ਕੋਈ ਵੀ ਇਸ ਤਰ੍ਹਾਂ ਬਾਰਡਰ ਬਣਾਇਆ ਹੋਊਗਾ, ਠੀਕ ਹੈ। ਕੋਈ ਵੀ ਆਪਣਾ ਪਸੰਦੀਦਾ ਬਾਰਡਰ ਬਣਾ ਕੇ ਉਲਟੀ ਸਾਈਡ ਤੋਂ ਪਹਿਲਾਂ ਇੱਕ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਬਾਰਡਰ ਤੁਸੀਂ ਕੋਈ ਵੀ ਬਣਾਇਆ ਹੋਵੇ, ਉਲਟੀ ਸਾਈਡ ਤੋਂ ਇਸ ਤਰ੍ਹਾਂ ਇੱਕ ਸਿਲਾਈ ਪਹਿਲਾਂ ਉਲਟੀ ਬਣਾ ਲੈਣੀ ਹੈ, ਠੀਕ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਹੁਣ ਆਪਾਂ ਸਿੱਧੀ ਸਾਈਡ ਤੋਂ ਇੱਕ ਬੇਸਿਕ ਰੋ ਬਣਾਵਾਂਗੇ ਤੇ ਇੱਕ ਉਲਟੀ ਸਾਈਡ ਤੋਂ ਬੇਸਿਕ ਰੋ ਬਣਾਵਾਂਗੇ। ਉਸ ਤੋਂ ਬਾਅਦ ਜਿਹੜੀਆਂ ਚਾਰ ਸਲਾਈਆਂ ਮੈਂ ਰਿਪੀਟ ਕਰੂੰਗੀ, ਉਹੀ ਚਾਰ ਸਲਾਈਆਂ ਆਪਾਂ ਅੱਗੇ ਰਿਪੀਟ ਕਰਦੇ ਜਾਣਾ, ਠੀਕ ਹੈ। ਇਹ ਦੋ ਸਲਾਈਆਂ ਆਪਾਂ ਇੱਕ ਵਾਰ ਬਣਾਉਣੀਆਂ। ਕੰਨੀ ਵਾਲਾ ਕੁੰਡਾ ਜਿਹੜਾ ਤੁਸੀਂ ਉਤਾਰੋ ਚਾਹੇ ਬੁਣੋ, ਇਸ ਤਰ੍ਹਾਂ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਇਸ ਤਰ੍ਹਾਂ ਮੈਂ ਇਹਨੂੰ ਉਤਾਰ ਲੈਂਦੀ ਹਾਂ।
ਹੁਣ ਥ੍ਰੈਡ ਨੂੰ ਅੱਗੇ ਕਰਨਾ ਹੈ, ਇੱਕ ਕੁੰਡਾ ਆਪਾਂ ਉਲਟਾ ਬਣਾਉਣਾ ਹੈ ਇਸ ਤਰ੍ਹਾਂ। ਦੋਨਾਂ ਸਾਈਡਾਂ ਤੋਂ ਜਿਹੜਾ ਆਪਣਾ ਡਿਜ਼ਾਈਨ ਹੈ ਇਸ ਤਰ੍ਹਾਂ ਥ੍ਰੈਡ ਆਪਣੇ ਵੱਲ ਕਰਕੇ ਆਪਾਂ ਬਣਾਉਣੀ ਹੈ, ਠੀਕ ਹੈ। ਉਲਟੀਆਂ ਸਲਾਈਆਂ ਮਤਲਬ। ਇੱਕ ਕੁੰਡਾ ਉਲਟਾ ਬਣਾ ਲਿਆ। ਹੁਣ ਥ੍ਰੈਡ ਆਪਾਂ ਇਸ ਤਰ੍ਹਾਂ ਕੁੰਡਾ ਉਤਾਰਾਂਗੇ, ਸਲਿੱਪ ਕਰ ਲੈਣਾ, ਠੀਕ ਹੈ। ਫਿਰ ਜਿਹੜਾ ਇਹ ਥ੍ਰੈਡ ਹੈ ਘੁਮਾ ਕੇ ਉੱਪਰ ਦੀ ਇਸ ਤਰ੍ਹਾਂ ਅੱਗੇ ਲੈ ਆਉਣਾ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਲਿੱਪ, ਥ੍ਰੈਡ ਨੂੰ ਸਿਲਾਈ ਉੱਪਰ ਦੀ ਇਸ ਤਰ੍ਹਾਂ ਘੁਮਾ ਕੇ ਅੱਗੇ ਲੈ ਆਉਣਾ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਨੂੰ ਸਿਲਾਈ ਦੇ ਉੱਪਰ ਦੀ ਇਸ ਤਰ੍ਹਾਂ ਘੁਮਾ ਕੇ ਲੈ ਆਉਣਾ, ਠੀਕ ਹੈ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਨੂੰ ਸਿਲਾਈ ਦੇ ਉੱਪਰ ਦੀ ਇਸ ਤਰ੍ਹਾਂ ਘੁਮਾ ਕੇ ਲੈ ਆਉਣਾ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਨੂੰ ਸਿਲਾਈ ਦੇ ਉੱਪਰ ਦੀ ਘੁਮਾ ਕੇ ਲੈ ਆਉਣਾ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਨੂੰ ਸਿਲਾਈ ਦੇ ਉੱਪਰ ਦੀ ਘੁਮਾ ਕੇ ਲੈ ਆਉਣਾ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਨੂੰ ਸਿਲਾਈ ਦੇ ਉੱਪਰ ਦੀ ਘੁਮਾ ਕੇ ਲੈ ਆਉਣਾ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਨੂੰ ਇਸ ਤਰ੍ਹਾਂ ਘੁਮਾ ਕੇ ਲੈ ਆਉਣਾ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਨੂੰ ਇਸ ਤਰ੍ਹਾਂ ਘੁਮਾ ਕੇ ਲੈ ਆਵਾਂਗੇ, ਠੀਕ ਹੈ। ਇੱਕ ਕੁੰਡਾ ਉਲਟਾ ਲਾਸਟ ਵਾਲਾ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਦੂਸਰੀ ਬੇਸਿਕ ਰੋ ਬਣਾਵਾਂਗੇ ਉਲਟੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਹੁਣ ਇੱਕ ਕੁੰਡਾ ਜਿਹੜਾ ਆਪਾਂ ਨੂੰ ਇਸ ਤਰ੍ਹਾਂ ਕੁੰਡੇ ਦਿਖਾਈ ਦੇ ਰਹੇ, ਦੇਖੋ ਇੱਕ ਕੁੰਡਾ, ਦੋ ਕੁੰਡੇ, 1 2 1 2 ਇਸ ਤਰ੍ਹਾਂ, ਠੀਕ ਹੈ। ਜਿਹੜਾ ਇੱਕ ਕੁੰਡਾ ਦਿਖਾਈ ਦਿੰਦਾ ਇਹਨੂੰ ਆਪਾਂ ਉਲਟਾ ਬਣਾਉਣਾ, ਇਹ ਆਪਾਂ ਸਲਿੱਪ ਕਰਨਾ, ਜਿਹੜੇ ਦੋ ਦਿਖਾਈ ਦਿੰਦੇ ਆ। ਇੱਕ ਕੁੰਡੇ ਨੂੰ ਬਣਾਉਣਾ ਆਪਾਂ ਇਸ ਤਰ੍ਹਾਂ ਉਲਟਾ, ਜਿਹੜੇ ਦੋ ਦਿਖਾਈ ਦਿੰਦੇ ਇਹਨੂੰ ਕਰਨਾ ਸਲਿੱਪ। ਇੱਕ ਕੁੰਡਾ ਬਣਾਉਣਾ ਹੈ ਉਲਟਾ, ਜਿਹੜੇ ਦੋ ਦਿਖਾਈ ਦਿੰਦੇ, ਇੱਕ ਵਾਲ ਵਾਲਾ ਤੇ ਇੱਕ ਇਹ ਕੁੰਡਾ ਜਿਹੜਾ ਆਪਾਂ ਸਲਿੱਪ ਕੀਤਾ ਸੀ, ਠੀਕ ਹੈ, ਇਹਨਾਂ ਨੂੰ ਸਲਿੱਪ ਕਰਨਾ। ਇੱਕ ਕੁੰਡਾ ਉਲਟਾ, ਇਹ ਵਲ ਤੇ ਕੁੰਡਾ ਸਲਿੱਪ, ਇੱਕ ਕੁੰਡਾ ਉਲਟਾ, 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 ਲਾਸਟ ਵਾਲਾ ਵੀ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਜਿਹੜੀਆਂ ਮੈਂ ਤੁਹਾਨੂੰ ਇਹ ਦੋ ਸਲਾਈਆਂ ਦੱਸੀਆਂ, ਇਹ ਇੱਕ ਵਾਰ ਹੀ ਰਿਪੀਟ ਕਰਨੀਆਂ ਆਪਾਂ। ਉਸ ਤੋਂ ਬਾਅਦ ਹੁਣ ਜਿਹੜੀਆਂ ਚਾਰ ਸਲਾਈਆਂ ਮੈਂ ਡਿਜ਼ਾਈਨ ਦੀਆਂ ਬਣਾਉਂਗੀ, ਇਹਨਾਂ ਨੂੰ ਤੁਸੀਂ ਅੱਗੇ ਅੱਗੇ ਰਿਪੀਟ ਕਰਨਾ, ਠੀਕ ਹੈ। ਦੇਖੋ ਪਹਿਲੀ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਇਸ ਤਰ੍ਹਾਂ ਥ੍ਰੈਡ ਕਰਨਾ ਅੱਗੇ। ਹੁਣ ਆਪਾਂ ਜਿਹੜਾ ਆਪਣੇ ਸਿੰਗਲ ਕੁੰਡਾ ਦਿਖਾਈ ਦਿੰਦਾ, ਇਹਨੂੰ ਆਪਾਂ ਸਲਿੱਪ ਕਰਨਾ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਨੂੰ ਘੁਮਾ ਕੇ ਉੱਪਰ ਦੀ ਇਸ ਤਰ੍ਹਾਂ ਲੈ ਕੇ ਆਉਣਾ। ਜਿਹੜੇ ਆਪਾਂ ਨੂੰ ਇਹ ਦੋ ਦਿਖਾਈ ਦਿੰਦੇ, ਇੱਕ ਕੁੰਡਾ ਤੇ ਇੱਕ ਵਾਲ, ਇਹ ਦੋ ਦਾ ਇੱਕ ਬਣਾਵਾਂਗੇ ਉਲਟਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਹੋ ਗਈ, ਠੀਕ ਹੈ। ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਰਿਪੀਟ ਕਰਨਾ ਹੈ। ਦੇਖੋ, ਜਿਹੜਾ ਇੱਕ ਕੁੰਡਾ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਸਲਿੱਪ, ਥ੍ਰੈਡ ਨੂੰ ਘੁਮਾ ਕੇ ਸਿਲਾਈ ਦੇ ਉੱਪਰ ਦੀ ਅੱਗੇ ਲੈ ਕੇ ਆਉਣਾ। ਜਿਹੜੇ ਦੋ ਦਿਖਾਈ ਦਿੰਦੇ ਆ, ਦੋ ਦਾ ਇੱਕ ਉਲਟਾ। ਫਿਰ ਜਿਹੜਾ ਇੱਕ ਕੁੰਡਾ ਦਿਖਾਈ ਦਿੰਦਾ, ਸਲਿੱਪ, ਥ੍ਰੈਡ ਨੂੰ ਘੁਮਾ ਕੇ ਸਿਲਾਈ ਦੇ ਉੱਪਰ ਦੀ ਲੈ ਕੇ ਅੱਗੇ ਆਉਣਾ, ਦੋ ਦਾ ਇੱਕ ਉਲਟਾ। ਇੱਕ ਕੁੰਡਾ ਸਲਿੱਪ, ਥ੍ਰੈਡ ਨੂੰ ਘੁਮਾ ਕੇ ਸਿਲਾਈ ਦੇ ਉੱਪਰ ਦੀ ਅੱਗੇ ਲੈ ਕੇ ਆਉਣਾ, ਦੋ ਦਾ ਇੱਕ ਉਲਟਾ। ਇੱਕ ਕੁੰਡੇ ਨੂੰ ਸਲਿੱਪ ਕਰਨਾ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਕੇ ਆਉਣਾ, ਦੋ ਕੁੰਡਿਆਂ ਦਾ ਇੱਕ ਉਲਟਾ, ਠੀਕ ਹੈ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਜਿਹੜਾ ਆਪਣਾ ਸਲਿੱਪ, ਥ੍ਰੈਡ ਘੁਮਾ ਕੇ ਅੱਗੇ ਲੈ ਜਾਂਦਾ, ਜਿਹੜੇ ਦੋ ਦਿਖਾਈ ਦਿੰਦੇ ਆ, ਦੋ ਦਾ ਇੱਕ ਉਲਟਾ। ਫਿਰ ਉਸੇ ਤਰ੍ਹਾਂ ਜਿਹੜਾ ਇੱਕ ਦਿਖਾਈ ਦਿੰਦਾ, ਇਸ ਤਰ੍ਹਾਂ ਸਲਿੱਪ, ਥ੍ਰੈਡ ਨੂੰ ਘੁਮਾ ਕੇ ਉੱਪਰ ਦੀ ਅੱਗੇ ਲੈ ਜਾਂਦਾ, ਇਹ ਵਲ ਤੇ ਕੁੰਡਾ, ਦੋ ਦਾ ਇੱਕ ਉਲਟਾ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਜਿਹੜਾ ਹੈ ਸਲਿੱਪ, ਥ੍ਰੈਡ ਘੁਮਾ ਕੇ ਸਿਲਾਈ ਦੇ ਉੱਪਰ ਦੀ ਲੈ ਜਾਂਦਾ, ਦੋ ਦਾ ਇੱਕ ਉਲਟਾ, ਠੀਕ ਹੈ। ਇੱਕ ਕੁੰਡਾ ਜਿਹੜਾ ਇਹਨੂੰ ਸਲਿੱਪ ਕਰਾਂਗੇ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਆਂਦਾ, ਦੋ ਕੁੰਡਿਆਂ ਦਾ ਇੱਕ ਉਲਟਾ। ਇੱਕ ਕੁੰਡਾ ਕਰਾਂਗੇ ਸਲਿੱਪ, ਥ੍ਰੈਡ ਘੁਮਾ ਕੇ ਲੈ ਆਂਦਾ ਉੱਪਰ ਦੀ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। ਚਲੋ ਹੁਣ ਆਪਾਂ ਰੋਂਗ ਸਾਈਡ ਤੋਂ ਦੂਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਦੇਖੋ, ਜਿਹੜੇ ਆਪਾਂ ਨੂੰ ਇਸ ਤਰ੍ਹਾਂ ਕੁੰਡੇ ਦਿਖਾਈ ਦਿੰਦੇ, ਜਿਹੜੇ ਦੋ ਦੋ ਆ, ਇਹ ਆਪਾਂ ਇਸ ਤਰ੍ਹਾਂ ਸਲਿੱਪ ਕਰਾਂਗੇ। ਜਿਹੜਾ ਇੱਕ ਦਿਖਾਈ ਦਿੰਦਾ, ਇਹਨੂੰ ਉਲਟਾ ਬਣਾਵਾਂਗੇ। ਜਿਹੜੇ ਦੋ ਦਿਖਾਈ ਦੇ ਰਹੇ, ਇਹਨੂੰ ਸਲਿੱਪ ਕਰਾਂਗੇ, ਜਿਹੜਾ ਇੱਕ ਇਹਨੂੰ ਉਲਟਾ ਬਣਾਵਾਂਗੇ। ਜਿਹੜੇ ਦੋ ਦਿਖਾਈ ਦੇ ਰਹੇ, ਇਹਨੂੰ ਸਲਿੱਪ ਕਰਾਂਗੇ, ਜਿਹੜਾ ਇੱਕ ਇਹਨੂੰ ਉਲਟਾ ਬਣਾਵਾਂਗੇ। ਜਿਹੜੇ ਦੋ ਦਿਖਾਈ ਦੇ ਰਹੇ, ਇੱਕ ਵਲ ਤੇ ਕੁੰਡਾ, ਨੂੰ ਸਲਿੱਪ ਕਰਾਂਗੇ, ਜਿਹੜਾ ਇੱਕ ਇਹਨੂੰ ਉਲਟਾ ਬਣਾਵਾਂਗੇ। ਸਲਿੱਪ, ਇੱਕ ਉਲਟਾ। ਦੋ ਕੁੰਡੇ ਆ, ਸਲਿੱਪ ਕਰਾਂਗੇ, ਇੱਕ ਉਲਟਾ। ਡਬਲ ਕੁੰਡੇ ਜਿਹੜੇ ਇਸ ਤਰ੍ਹਾਂ ਦੋ ਕੁੰਡੇ ਆ, ਸਲਿੱਪ ਕਰਾਂਗੇ, ਸਿੰਗਲ ਕੁੰਡਾ ਉਲਟਾ ਬਣਾਵਾਂਗੇ, ਠੀਕ ਹੈ। ਡਬਲ ਨੂੰ ਸਲਿੱਪ, ਸਿੰਗਲ ਉਲਟਾ, ਡਬਲ ਨੂੰ ਸਲਿੱਪ, ਸਿੰਗਲ ਉਲਟਾ, ਡਬਲ ਨੂੰ ਸਲਿੱਪ, ਕੰਨੀ ਵਾਲਾ ਉਲਟਾ ਬਣਾ ਦੇਂਗੇ ਇਸ ਤਰ੍ਹਾਂ, ਠੀਕ ਹੈ। ਦੋ ਸਲਾਈਆਂ ਕੰਪਲੀਟ ਕਰ ਲਈਆਂ ਆਪਾਂ। ਹੁਣ ਤੀਸਰੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। ਦੇਖੋ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਕੰਨੀ ਵਾਲਾ ਤੁਹਾਡੀ ਆਪਣੀ ਮਰਜ਼ੀ ਹੈ। ਤੀਸਰੀ ਸਿਲਾਈ ਹੈ।
ਥ੍ਰੈਡ ਕਰਾਂਗੇ ਅੱਗੇ। ਹੁਣ ਦੇਖੋ, ਤੀਸਰੀ ਸਿਲਾਈ ਜਿਹੜੀ ਦੋ ਕੁੰਡੇ ਆ ਜਿਹੜੇ ਆਪਣੇ, ਦੋ ਦਾ ਇੱਕ ਉਲਟਾ ਬਣਾ ਦਿਆਂਗੇ ਇਸ ਤਰ੍ਹਾਂ। ਜਿਹੜਾ ਇੱਕ ਕੁੰਡਾ ਇਹਨੂੰ ਆਪਾਂ ਸਲਿੱਪ ਕਰਕੇ ਇਸ ਤਰ੍ਹਾਂ ਥ੍ਰੈਡ ਘੁਮਾ ਕੇ ਉੱਪਰ ਦੀ ਲੈ ਕੇ ਆਉਣਾ। ਜਿਹੜੇ ਦੋ ਆ, ਇਹ ਦੋ ਦਾ ਇੱਕ ਉਲਟਾ ਬਣਾ ਦਿਆਂਗੇ, ਠੀਕ ਹੈ। ਜਿਹੜਾ ਇੱਕ ਹੈ ਇਹਨੂੰ ਆਪਾਂ ਇਸ ਤਰ੍ਹਾਂ ਸਲਿੱਪ ਕਰਾਂਗੇ, ਥ੍ਰੈਡ ਘੁਮਾ ਕੇ ਉੱਪਰ ਦੀ ਲੈ ਕੇ ਆਵਾਂਗੇ। ਜਿਹੜੇ ਦੋ ਆ, ਦੋ ਦਾ ਇੱਕ ਉਲਟਾ ਬਣਾਵਾਂਗੇ। ਜਿਹੜਾ ਇੱਕ ਹੈ ਇਹਨੂੰ ਇਸ ਤਰ੍ਹਾਂ ਸਲਿੱਪ ਕਰਾਂਗੇ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਆਵਾਂਗੇ, ਦੋ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ। ਜਿਹੜਾ ਇੱਕ ਇਹਨੂੰ ਸਲਿੱਪ ਕਰਾਂਗੇ, ਥ੍ਰੈਡ ਘੁਮਾ ਕੇ ਉੱਪਰ ਦੀ ਲੈ ਆਉਣਾ, ਦੋ ਦਾ ਇੱਕ ਉਲਟਾ ਬਣਾ ਦੇਣਾ। ਜਿਹੜਾ ਇੱਕ ਇਹਨੂੰ ਸਲਿੱਪ ਕਰਨਾ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਆਉਣਾ, ਦੋ ਦਾ ਇੱਕ ਉਲਟਾ ਬਣਾ ਦੇਣਾ। ਜਿਹੜਾ ਇੱਕ ਇਹਨੂੰ ਸਲਿੱਪ ਕਰ ਲੈਣਾ, ਥ੍ਰੈਡ ਘੁਮਾ ਕੇ ਉੱਪਰ ਦੀ ਇਸ ਤਰ੍ਹਾਂ ਲੈ ਆਉਣਾ, ਦੋ ਦਾ ਇੱਕ ਉਲਟਾ ਬਣਾ ਦੇਣਾ। ਜਿਹੜਾ ਇੱਕ ਇਹਨੂੰ ਸਲਿੱਪ ਕਰ ਲੈਣਾ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਆਉਣਾ, ਦੋ ਦਾ ਇੱਕ ਉਲਟਾ। ਜਿਹੜਾ ਇੱਕ ਇਹਨੂੰ ਸਲਿੱਪ ਕਰ ਲੈਣਾ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਆਉਣਾ, ਦੋ ਦਾ ਇੱਕ ਉਲਟਾ, ਠੀਕ ਹੈ। ਜਿਹੜਾ ਇੱਕ ਇਹਨੂੰ ਸਲਿੱਪ ਕਰਾਂਗੇ, ਥ੍ਰੈਡ ਘੁਮਾ ਕੇ ਉੱਪਰ ਦੀ ਅੱਗੇ ਲੈ ਕੇ ਆਵਾਂਗੇ, ਦੋ ਦਾ ਇੱਕ ਉਲਟਾ। ਲਾਸਟ ਵਾਲਾ ਵੀ ਆਪਾਂ ਉਲਟਾ ਹੀ ਬਣਾ ਲਾਂਗੇ। ਦੇਖੋ, ਤਿੰਨ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਤੀਸਰੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਜਦੋਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਤਾਂ ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਸਿੰਗਲ ਆਪਣੇ ਕੋਲ ਕੁੰਡਾ ਸੀ, ਸਲਿੱਪ ਕਰਕੇ ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਂਦਾ ਸੀ। ਤਾਂ ਤੀਸਰੀ ਸਿਲਾਈ 'ਚ ਆਪਣੇ ਕੋਲ ਦੋ ਕੁੰਡੇ ਆ ਗਏ ਸੀ, ਦੋ ਦਾ ਇੱਕ ਉਲਟਾ ਬਣਾ ਕੇ ਫਿਰ ਉਸ ਤੋਂ ਬਾਅਦ ਆਪਾਂ ਕੁੰਡਾ ਜਿਹੜਾ ਸਲਿੱਪ ਕਰਕੇ ਥ੍ਰੈਡ ਉੱਪਰ ਦੀ ਘੁਮਾ ਕੇ ਲੈ ਕੇ ਆਏ ਸੀ, ਠੀਕ ਹੈ। ਹੁਣ ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਦੇਖੋ, ਇੱਕ ਕੁੰਡਾ ਕੰਨੀ ਵਾਲਾ ਆਪਾਂ ਉਤਾਰਾਂਗੇ। ਜਿਹੜਾ ਇੱਕ ਕੁੰਡਾ ਆਪਣਾ, ਇਹਨੂੰ ਆਪਾਂ ਉਲਟਾ ਬਣਾਵਾਂਗੇ। ਜਿਹੜੇ ਡਬਲ ਕੁੰਡੇ ਇਹਨਾਂ ਨੂੰ ਆਪਾਂ ਸਲਿੱਪ ਕਰਾਂਗੇ। ਸਿੰਗਲ ਨੂੰ ਆਪਾਂ ਉਲਟਾ ਬਣਾ ਲੈਣਾ, ਡਬਲ ਨੂੰ ਸਲਿੱਪ। ਸਿੰਗਲ ਨੂੰ ਉਲਟਾ ਬਣਾ ਲੈਣਾ, ਡਬਲ ਨੂੰ ਸਲਿੱਪ। ਸਿੰਗਲ ਨੂੰ ਉਲਟਾ ਜਿਹੜਾ ਬਣਾਵਾਂਗੇ, ਡਬਲ ਸਲਿੱਪ। ਸਿੰਗਲ ਉਲਟਾ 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 ਬਣਾਵਾਂਗੇ, ਕੰਨੀ ਵਾਲਾ ਵੀ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਇਹੀ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਹੁਣ ਫੇਰ ਜਦੋਂ ਦੁਬਾਰਾ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ, ਇੱਕ ਕੁੰਡਾ ਉਤਾਰ ਕੇ ਦੇਖੋ ਆਪਣੇ ਕੋਲ ਹੁਣ ਇੱਥੇ ਸਿੰਗਲ ਕੁੰਡਾ ਆ ਰਿਹਾ, ਇਹਨੂੰ ਸਲਿੱਪ ਕਰਾਂਗੇ, ਥ੍ਰੈਡ ਉੱਪਰ ਦੀ ਘੁਮਾ ਕੇ ਲੈ ਕੇ ਆਵਾਂਗੇ, ਦੋ ਦਾ ਇੱਕ ਉਲਟਾ ਬਣਾ ਦਿਆਂਗੇ, ਠੀਕ ਹੈ।
ਫਿਰ ਜਦੋਂ ਤੀਸਰੀ ਸਿਲਾਈ ਡਿਜ਼ਾਈਨ ਦੀ ਆਊਗੀ ਤਾਂ ਇੱਥੇ ਆਪਣੇ ਕੋਲ ਡਬਲ ਕੁੰਡਾ ਹੁੰਦਾ ਹੈ। ਇੱਕ ਕੁੰਡਾ ਉਤਾਰ ਕੇ ਦੋ ਦਾ ਇੱਕ ਉਲਟਾ ਬਣਾ ਕੇ ਫਿਰ ਜਿਹੜਾ ਸਿੰਗਲ ਹੋਊਗਾ ਸਲਿੱਪ ਕਰਕੇ ਉੱਪਰ ਦੀ ਥ੍ਰੈਡ ਘੁਮਾ ਕੇ ਅੱਗੇ ਲੈ ਆਉਣਾ। ਇਹੀ ਚਾਰ ਸਲਾਈਆਂ ਰਿਪੀਟ ਕਰਨੀਆਂ, ਠੀਕ ਹੈ। ਤੁਹਾਨੂੰ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਸੋਹਣਾ ਜਿਹਾ ਤੇ ਸੌਖਾ ਜਿਹਾ ਡਿਜ਼ਾਈਨ ਲੈ ਕੇ। ਧੰਨਵਾਦ।